ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਕਰਮਚਾਰੀ ਜੁਆਇੰਟ ਐਕਸ਼ਨ ਕਮੇਟੀ ਜਿੰਦਾਬਾਦ, ਕਰਮਚਾਰੀ ਜੁਆਇੰਟ ਐਕਸ਼ਨ ਕਮੇਟੀ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਜਗਤਜੀਤ ਮੈਨੇਜਮੈਂਟ ਮੁਰਦਾਬਾਦ, ਜਗਤਜੀਤ ਮੈਨੇਜਮੈਂਟ ਮੁਰਦਾਬਾਦ, ਜਗਤਜੀਤ ਮੈਨੇਜਮੈਂਟ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਸੰਦੀਪ ਕੁਮਾਰ ਹੈ ਜੀ, ਮੈਂ ਜਨਰਲ ਸੈਕਟਰੀ ਜਗਤਜੀਤ ਇੰਡਸਟਰੀ ਕਰਮਚਾਰੀ ਸੰਘ ਹਮੀਰਾ, ਤੇ ਸਾਡੀ ਜੁਆਇੰਟ ਐਕਸ਼ਨ ਕਮੇਟੀ ਆ ਇੰਟਕ ਯੂਨੀਅਨ ਦੀ ਤੇ ਆਪਣੇ ਜਗਤਜੀਤ ਇੰਡਸਟਰੀ ਕਰਮਚਾਰੀ ਸੰਘ ਹਮੀਰਾ ਜੀ।
ਅੱਜ ਤੁਸੀਂ ਆਪਣੇ ਸਾਥੀਆਂ ਨਾਲ ਜ਼ਿਲ੍ਹਾ ਪ੍ਰਸ਼ਾਸਨ ਦਫ਼ਤਰ ਵਿਖੇ ਪਹੁੰਚੇ ਹੋ, ਕੀ ਤੁਹਾਡਾ ਕਾਰਨ ਆ?
ਸਾਡੇ ਨਾਲ ਜੀ ਹਮੀਰਾ ਫੈਕਟਰੀ ਦੇ ਵਿੱਚ ਬਹੁਤ ਧੱਕੇਸ਼ਾਹੀ ਹੋ ਰਹੀ ਆ, ਸਾਡੇ ਵਰਕਰਾਂ ਨਾਲ ਬਹੁਤ ਧੱਕੇਸ਼ਾਹੀ ਹੋ ਰਹੀ ਆ। ਬਿਨਾਂ ਵਜ੍ਹਾ ਤੋਂ ਵਰਸ਼- ਵਰਕਰਾਂ ਨੂੰ ਜਿਹੜਾ ਪ੍ਰਚ- ਅਹ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਅਹ ਸਾਡਾ ਨਾ ਅੱਠ ਦਸ ਦੋ ਹਜ਼ਾਰ ਬਾਈ ਨੂੰ ਪੰਜਾਬ ਸਰਕਾਰ ਵੱਲੋਂ ਡੀਏ ਆਇਆ ਸੀਗਾ ਤੇ ਮੈਨੇਜਮੈਂਟ ਕੋਲੋਂ ਅਸੀਂ ਦੋ ਮਹੀਨੇ ਤੱਕ ਇਸ ਡੀਏ ਦੀ ਮੰਗ ਕਰਦੇ ਰਹੇ। ਪਹਿਲਾਂ ਕਹਿੰਦੇ ਰਹੇ ਵੀ ਤੁਹਾਨੂੰ ਦਵਾਂਗੇ ਦਵਾਂਗੇ ਡੀਏ, ਤੁਹਾਡਾ ਬਣਦਾ ਆ। ਫਿਰ ਜਦੋਂ ਲਾਸਟ ਟਾਈਮ ਆਇਆ ਤੇ ਸਾਨੂੰ ਕਹਿੰਦੇ ਜੀ ਅਸੀਂ ਡੀਏ ਨਹੀਂ ਦੇਣਾ ਤੁਹਾਡਾ, ਤੁਹਾਡਾ ਬਣਦਾ ਹੀ ਨਹੀਂ। ਸਾਡੇ ਨਾਲ ਧੱਕੇਸ਼ਾਹੀ।
ਕੀ ਕਾਰਨ ਸੀਗਾ?
ਹਾਂਜੀ, ਇਹ ਕਹਿ ਰਹੇ ਵੀ ਤੁਸੀਂ ਤਨਖਾਹਾਂ ਪਹਿਲਾਂ ਹੀ ਵੱਧ ਲੈ ਰਹੇ ਆ, ਜਦ ਕਿ ਪਿਛਲੇ ਜਿੰਨੇ ਵੀ ਐਗਰੀਮੈਂਟ ਹੋਏ ਜਾਂ ਜਿੰਨੇ ਵੀ ਮੈਨੇਜਮੈਂਟ ਰਹੀ ਆ, ਉਹਨੇ ਹਰ ਵਾਰੀ ਸਾਨੂੰ ਡੀਏ ਦਿੱਤਾ ਜਦੋਂ ਵੀ ਆਇਆ।
ਇਸ ਤੋਂ ਇਲਾਵਾ ਹੋਰ ਕੀ ਧੱਕੇਸ਼ਾਹੀ ਹੋ ਰਹੀ ਆ?
ਹੋਰ ਧੱਕੇਸ਼ਾਹੀ ਰਹੀ ਹੈ ਕਿ ਇਹਨਾਂ ਨੇ ਜੀ ਸਾਡਾ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਇੱਕ ਐਗਰੀਮੈਂਟ ਪਿਛਲਾ ਜਿਹੜਾ ਉਹ ਪਿਆ ਆ, ਉਹ ਚੱਲਦਾ ਪਿਆ, ਤੇ ਉਹਦੇ ਤੋਂ ਪਹਿਲਾਂ ਇਹਨਾਂ ਨੇ ਛੇ ਮਾਰਚ ਇਹ ਐਗਰੀਮੈਂਟ ਸਾਡਾ ਜਿਹੜੇ ਵਰਕਰਾਂ ਦੀਆਂ ਡਿਮਾਂਡਾਂ ਹੁੰਦੀਆਂ ਉਹ ਅ, ਉਹਦੇ ਤੇ ਹੁੰਦਾ ਆ ਜੀ।
ਐਗਰੀਮੈਂਟ ਕਿਸ ਚੀਜ਼ ਦਾ ਦੱਸੋਗੇ?
ਹਾਂਜੀ।
ਤੇ ਉਹਦੇ ਵਿੱਚ ਕੀ ਕੀਤਾ ਉਹਨਾਂ ਨੇ?
ਉਹਦੇ ਵਿੱਚ ਇਹਨਾਂ ਨੇ ਕੀ ਕੀਤਾ, ਸਾਡਾ ਜੇ ਐਗਰੀਮੈਂਟ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਪਿਆ ਤੇ ਛੇ ਤਰੀਕ ਅਮ, ਛੇ ਮਾਰਚ ਦੋ ਹਜ਼ਾਰ ਚੌਵੀ ਨੂੰ ਇਹਨਾਂ ਨੇ ਇੱਕ ਨਵਾਂ ਐਗਰੀਮੈਂਟ, ਅਨਿਲ ਬੰਜਾਨੀ ਸੀਈਓ ਹੈ ਇਹਨਾਂ ਦਾ ਜੀ ਜਗਤਜੀਤ ਦਾ, ਉਹਦੀ ਸ਼ਹਿ ਤੇ ਇੱਕ ਰਕੇਸ਼ ਕੁਮਾਰ ਜਿਹੜਾ ਇੱਥੇ ਇਹਨਾਂ ਦਾ ਹੈਗਾ ਪਲਾਂਟ ਹੈੱਡ, ਉਹਦੀ ਸ਼ਹਿ ਤੇ ਇਹਨਾਂ ਕੁਝ ਸ਼ਰਾਰਤੀ ਅਨਸਰਾਂ ਦੇ ਨਾਲ ਇਹਨਾਂ ਨੇ ਇੱਕ ਫੇਕ ਐਗਰੀਮੈਂਟ ਬਣਾ ਕੇ ਅਠਾਰਾਂ ਮੰਥ ਦਾ, ਉਹ ਵਰਕਰਾਂ ਕੋਲ ਧੱਕੇ ਨਾਲ ਦਸਤਖਤ ਕਰਵਾ ਰਹੇ ਆ, ਧਮਕੀਆਂ ਦੇ ਰਹੇ ਆ ਵੀ ਜੇ ਤੁਸੀਂ ਦਸਤਖਤ ਨਾ ਕੀਤੇ ਤੁਹਾਡਾ ਯੂਨੀਅਨ ਵਾਲਾ ਹਾਲ ਕਰਾਂਗੇ, ਤੁਹਾਨੂੰ ਬਾਹਰ ਕੱਢ ਦਿਆਂਗੇ।
ਤੇ ਇਸ ਸੰਬੰਧੀ ਤੁਹਾਡੀ ਯੂਨੀਅਨ ਨੇ ਵੀ ਕੰਪਲੇਂਟ ਕੀਤੀ ਕਿਸੇ ਨੂੰ?
ਹਾਂਜੀ ਹਾਂਜੀ, ਅਸੀਂ ਏਐਲਸੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਲੇਬਰ ਕਮਿਸ਼ਨਰ ਪੰਜਾਬ ਨੂੰ, ਲੇਬਰ ਸੈਕਟਰੀ ਪੰਜਾਬ ਨੂੰ, ਸਾਰੀ ਜਗ੍ਹਾ ਕੰਪਲੇਂਟਾਂ ਕਰ ਚੁੱਕੇ ਹਾਂ ਜੀ।
ਕੀ ਨਿਪਟਾਰਾ ਹੋਇਆ ਵਾ?
ਨਿਪਟਾਰਾ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ ਕਿਤੇ ਵੀ, ਕੋਈ ਨਾ ਕੋਈ ਤਰੀਕ ਮਿਲਦੀ ਆ ਗੱਲ ਅਹ ਮਤਲਬ ਸੁਣਵਾਈ ਵਾਸਤੇ, ਨਾ ਕੋਈ ਸਮਝੌਤੇ ਦੀ ਤਰੀਕ ਮਿਲਦੀ ਆ।
ਸਾਡੇ ਕਹਿਣ ਦਾ ਮਤਲਬ ਤੁਹਾਡੇ ਦਿਹਾੜੀਦਾਰਾਂ ਤੇ ਜਿਹੜੇ ਸ਼ਾਹੂਕਾਰਾਂ ਦਾ ਅਸਲੇ ਹਾਵੀ ਆ।
ਹਾਂਜੀ ਹਾਂਜੀ ਬਿਲਕੁਲ। ਅਹ ਇਹ ਜਿਹੜੀ ਜਿਹੜੀ ਮੈਨੇਜਮੈਂਟ ਆ ਜਿਹੜੀ ਇਹ ਇਹ ਸਾਡੇ ਤੇ ਬਿਲ- ਮਤਲਬ ਹੈਵੀ ਹੋ ਰਹੀ ਆ, ਅਹ ਬਿਲਕੁਲ ਵਰਕਰਾਂ ਤੇ ਵੀ ਸਾਰਿਆਂ ਤੇ ਧੱਕੇਸ਼ਾਹੀ ਪੂਰੀ ਜ਼ੋਰ ਨਾਲ ਕਰ ਰਿਹਾ ਵੀ ਇਹਨਾਂ ਨੇ ਜਿੱਦਾਂ ਨਾ ਵੀ ਸਾਡੇ ਇਲਾਕੇ ਦੀ ਫੈਕਟਰੀ ਆ, ਸਾਨੂੰ ਕੋਈ ਬੈਨੀਫਿਟ ਨਹੀਂ ਇਸ- ਇਸ ਫੈਕਟਰੀ ਦਾ ਹੋ ਰਿਹਾ ਇਸ ਟਾਈਮ।
ਸੁਣਵਾਈ ਨਹੀਂ ਹੋ ਰਹੀ ਜਿਹੜੀ।
ਉਲਟਾ ਇਹ ਸਾਡੇ ਤੇ ਧੱਕੇਸ਼ਾਹੀ ਕਰਕੇ ਸਾਡੇ ਤੇ ਅਹ, ਮਤਲਬ ਜ਼ੋਰ ਅਜ਼ਮਾਇਸ਼ ਕਰ ਰਿਹਾ। ਤੇ ਭਰਤੀ ਅਸੀਂ ਬਾਰ-ਬਾਰ ਕਹਿੰਦੇ ਇਹਨਾਂ ਨੂੰ ਵੀ ਚਾਲੂ ਕਰੋ, ਠੇਕੇਦਾਰੀ ਤੇ ਠੇਕੇਦਾਰੀ ਕਰੀ ਜਾ ਰਹੇ, ਠੇਕੇਦਾਰ ਲੁੱਟ ਕੇ ਖਾ ਰਹੇ, ਕਰੋੜਾਂ ਰੁਪਏ ਦੀਆਂ ਕੋਠੀਆਂ ਬਣਾ ਰਹੇ, ਕਰੋੜਾਂ ਰੁਪਏ ਦੇ ਪਲਾਟ ਲੈ ਰਹੇ ਆ, ਤੇ ਜਿਹੜੇ ਕੁਝ ਅਫਸਰ ਆ ਉਹ ਵੀ ਨਾਲ ਰਲੇ ਹੋਏ ਆ ਜਿਹੜੇ ਮਹੀਨਾ ਇਹਨਾਂ ਤੋਂ ਲੈਂਦੇ ਆ।
ਹੋਰ ਤੁਸੀਂ ਕੀ ਦੱਸਣਾ ਚਾਹੁੰਦੇ ਹੋ?
ਹੋਰ ਅਸੀਂ ਕੁਝ ਅਸੀਂ ਰਿਕੁਐਸਟਾਂ ਕਰਦੇ ਆ, ਬਾਰ-ਬਾਰ ਅਸੀਂ ਉਹਨਾਂ ਨੂੰ ਕਹਿ ਰਹੇ ਆ ਵੀ ਸਾਡਾ ਸਮਝੌਤਾ ਕਰਾਓ, ਉਲਟਾ ਸਾਡੇ ਜਿਹੜੇ ਕੇਸ ਲੱਗੇ ਉਹਨਾਂ ਨੂੰ ਕਹਿੰਦੇ ਤੁਸੀਂ ਬੀਡੀ ਕਰਾ ਕੇ ਤੇ ਕੋਰਟ 'ਚ ਚਲੇ ਜਾਓ।
ਕੌਣ ਕਹਿ ਰਿਹਾ ਹੈ?
ਏਐਲਸੀ ਸਾਹਿਬ ਜਿਹੜੇ ਸੰਤੋਖ ਸਿੰਘ ਔਲਖ ਸਾਹਿਬ ਜੀ, ਇਹ ਖੁਦ ਕਹਿੰਦੇ ਆ ਜੀ ਤੁਸੀਂ ਆਪਣੇ ਕੇਸ ਬੀਡੀ ਕਰਾਓ ਤੇ ਉੱਥੇ ਚੱਲ ਜਾਓ, ਕੋਰਟ ਚਲੇ ਜਾਓ।
ਕਹਿੰਦੇ ਸਾਡਾ ਜਿਹੜਾ
ਯਾਨੀ ਕਿ ਉਹ ਕਹਿੰਦੇ ਮੈਂ ਸੁਣਵਾਈ ਨਹੀਂ ਕਰਦਾ, ਤੁਸੀਂ ਆਪਣੇ ਕੋਰਟ 'ਚ ਸੁਣਵਾਈ ਕਰਾਓ।
ਬਿਲਕੁਲ ਬਿਲਕੁਲ ਜੀ, ਮੇਰੇ ਕੋਲ ਕਹਿੰਦੇ ਤੁਹਾਡੀ ਸੁਣਵਾਈ ਨਹੀਂ ਹੋਣੀ।
ਇਹ ਕੀ ਕਾਰਨ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਇਹ ਤੁਹਾਨੂੰ ਹੁਣ ਦੱਸ ਦਿੰਦੇ ਆ ਜੀ, ਇਹ ਮੈਨੇਜਮੈਂਟ ਤੇ ਇਹਨਾਂ ਦਾ ਆਪਸ ਵਿੱਚ ਕੋਈ ਸਮਝੌਤਾ ਹੋਇਆ, ਸ਼ੁਰੂ ਤੋਂ ਚੱਲਦਾ ਆ ਰਿਹਾ ਇਹਨਾਂ ਦਾ, ਜਿਹਦੇ ਕਰਕੇ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਤੁਹਾਨੂੰ ਯਾਨੀ ਕਿ ਚਾਰ ਚ ਫਿਰ ਕਿਤੋਂ ਇਨਸਾਫ ਨਹੀਂ ਮਿਲ ਰਿਹਾ?
ਬਿਲਕੁਲ ਬਿਲਕੁਲ, ਕਿਤੋਂ ਨਹੀਂ ਇਨਸਾਫ ਮਿਲ ਰਿਹਾ। ਅਸੀਂ ਬਾਰ-ਬਾਰ ਆਉਂਦੇ ਆ, ਸਾਨੂੰ ਫਿਰ ਧੱਕੇ ਖਾ ਕੇ ਵਾਪਸ ਜਾਣਾ ਪੈਂਦਾ।
ਹੁਣ ਤੁਹਾਡਾ ਭਵਿੱਖ 'ਚ ਕੀ ਉਪਰਾਲਾ ਹੋਏਗਾ ਯੂਨੀਅਨ ਦਾ?
ਕਿਉਂਕਿ ਸਾਡੀ ਸੁਣਵਾਈ ਹੈ।
ਹੁਣ ਅਸੀਂ ਇਹਨਾਂ ਤੋਂ ਪਰੇਸ਼ਾਨ ਹੋ ਕੇ ਜਿਹੜਾ ਮੈਨ ਇੱਕ ਮੈਨੇਜਮੈਂਟ ਨੇ ਐਗਰੀਮੈਂਟ ਲਾਇਆ ਤੇ ਧੱਕੇ ਨਾਲ ਦਸਤਖਤ ਕਰਾਏ ਆ, ਉਹਦੇ ਅਗੇਂਸਟ ਵੀ ਅਸੀਂ ਇੱਕ ਹੁਣ ਮੰਗ ਪੱਤਰ ਜਿਹੜਾ ਆ ਸਾਨੂੰ ਦੇਣਾ ਪਿਆ ਅੱਜ ਡੀਸੀ ਸਾਹਿਬ ਨੂੰ, ਏਐਲਸੀ ਸਾਹਿਬ ਨੂੰ, ਕਿਉਂਕਿ ਅਜੇ ਪੰਦਰਾਂ ਸੋਲਾਂ ਦਿਨ ਪਏ ਆ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਚ।
ਸਾਨੂੰ ਵਰਕਰਾਂ ਬਹੁਤ
ਮੰਗ ਪੱਤਰ 'ਚ ਤੁਸੀਂ ਕੀ ਡਿਮਾਂਡ ਕੀਤੀ ਹੈ?
ਮੰਗ ਪੱਤਰ 'ਚ ਸਾਰੀਆਂ ਵਰਕਰਾਂ ਦੀਆਂ ਡਿਮਾਂਡਾਂ ਜੀ, ਜੋ ਵੀ ਮਤਲਬ ਵਰਕਰਾਂ ਦੀਆਂ ਇਨਕਰੀਮੈਂਟ ਹੁੰਦੀ ਆ, ਡੀਏ ਦਾ ਹੁੰਦਾ, ਐਚਆਰਏ ਦਾ ਹੁੰਦਾ, ਜੋ ਇਹਨਾਂ ਦਾ ਇਹਨਾਂ ਨੇ ਬਕਾਇਆ ਅਜੇ ਤੱਕ ਨਹੀਂ ਦਿੱਤਾ ਡੀਏ ਦਾ ਤੇ ਨਾ ਡੀਏ ਦਿੱਤਾ, ਤੇ ਜਿਹੜੇ ਗ੍ਰੈਚੁਇਟੀ ਦੇ ਚੈੱਕ ਆ ਜੀ ਲੋਕਾਂ ਦੇ ਜਿਹੜੇ ਰਿਟਾਇਰ ਹੋ ਗਏ ਆ, ਉਹਨਾਂ ਦੇ ਅਜੇ ਤੱਕ ਬਕਾਇਆ ਪਏ ਨੇ। ਸਾਡਾ ਇੱਕ ਅੱਠ ਬਾਰਾਂ ਨੂੰ ਇਹਨਾਂ ਨਾਲ ਸਮਝੌਤਾ ਹੋਇਆ ਸੀ ਇੱਕ ਮਤਲਬ ਪ੍ਰਦਰਸ਼ਨ ਤੋਂ ਬਾਅਦ, ਉੱਥੇ ਸਰਕਾਰ ਵੀ ਪ੍ਰਸ਼ਾਸਨ ਵੀ ਸ਼ਾਮਲ ਸੀਗਾ, ਏਐਲਸੀ ਸਾਹਿਬ ਵੀ ਸ਼ਾਮਲ ਸੀਗੇ। ਉਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਅਸੀਂ ਦੋ ਮਹੀਨੇ ਦੇ ਅੰਦਰ ਅੰਦਰ ਸਾਰੇ ਵਰਕਰਾਂ ਦੇ ਚੈੱਕ ਜਿਹੜੇ ਰਿਟਾਇਰਮੈਂਟ ਵਾਲੇ ਦੇ ਦੇ ਦਾਂਗੇ। ਉਹ ਅਜੇ ਤੱਕ ਅੱਠ ਮਹੀਨੇ ਹੋ ਗਏ, ਚੈੱਕ ਪੂਰੇ ਨਹੀਂ ਦਿੱਤੇ ਗਏ, ਉਹ ਵੀ ਅਜੇ ਕਾਫੀ ਬਾਕੀ ਪਿਆ।
ਉਹ ਚੈੱਕ ਵੀ ਅੰਦਰ ਲਾ।
ਤੇ ਯੂਨੀਅਨ ਦੇ ਜਿਹੜੇ ਵਰਕਰ ਇਹਨਾਂ ਨੇ ਬਾਹਰ ਕੱਢੇ, ਉਹਨਾਂ ਨੂੰ ਅੰਦਰ ਲਵਾਂਗੇ, ਉਹ ਵੀ ਨਹੀਂ ਲਏ।
ਔਰ ਅਸੀਂ ਇਹਨਾਂ ਤੋਂ ਵੀ ਜਿਹੜਾ ਕਦਮ ਚੁੱਕਿਆ ਉਹ ਦੁਖੀ ਹੋ ਕੇ ਅਸੀਂ ਜਿਹੜੇ ਸਾਈਨ ਕਰਵਾਏ ਲੇਬਰ ਸਾਨੂੰ ਖੁਦ ਕਿਹਾ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆਪਣੇ, ਤੁਹਾਡੀ ਕੀ ਮੰਗ?
ਹੁਣ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਵੀ ਸਾਡੀ ਵਧੀਆ ਤਰੀਕੇ ਨਾਲ ਸੁਣਵਾਈ ਕੀਤੀ ਜਾਵੇ, ਸਾਡੇ ਜਿਹੜੇ ਵਰਕਰ ਆ ਜਿਹੜੇ ਬਾਹਰ ਕੱਢੇ ਯੂਨੀਅਨ ਲੀਡਰ ਆ, ਉਹਨਾਂ ਨੂੰ ਵੀ ਅੰਦਰ ਲਿਆ ਜਾਵੇ, ਤੇ ਜਿਹੜਾ ਇਹਨਾਂ ਨੇ ਫੇਕ ਐਗਰੀਮੈਂਟ ਕੀਤਾ ਉਹਨੂੰ ਖਤਮ ਕਰਕੇ ਤੇ ਯੂਨੀਅਨਾਂ ਦੇ ਨਾਲ ਜਿੱਦਾਂ ਪਹਿਲਾਂ ਐਗਰੀਮੈਂਟ ਹੁੰਦਾ ਉਹਦੇ ਐਗਰੀਮੈਂਟ ਕਰਵਾ ਕੇ, ਵਧੀਆ ਐਗਰੀਮੈਂਟ ਕਰਵਾ ਕੇ ਤੇ ਸਾਨੂੰ ਅੰਦਰ ਭੇਜਿਆ ਜਾਵੇ।
ਹਾਂਜੀ, ਕੀ ਨਾਮ ਹੈ ਤੁਹਾਡਾ ਸਰਦਾਰ ਜੀ?
ਮੇਰਾ ਨਾਮ ਸੁਦੇਸ਼ ਕੁਮਾਰ ਹੈ ਜੀ।
ਠੀਕ ਹੈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡਾ ਜਿਹੜਾ ਹਮੀਰਾ ਫੈਕਟਰੀ ਦੇ ਵਿੱਚ ਇਹ ਕਾਫੀ ਆਪਣੇ ਘੱਟੋ ਘੱਟ ਅੱਠ ਨੌ ਮਹੀਨੇ ਹੋ ਗਏ ਹੈਗੇ ਆ, ਜੋ ਸਾਡਾ ਡੀਏ ਦਾ ਜਿਹੜਾ ਪੰਜਾਬ ਸਰਕਾਰ ਦਾ ਮਿਨੀਮਮ ਸਕੇਲ ਆਇਆ ਸੀਗਾ, ਜੋ ਭਗਵੰਤ ਮਾਨ ਸਰਕਾਰ ਨੇ ਸਾਨੂੰ ਦਿੱਤਾ ਸੀਗਾ, ਜੋ ਬਕਾਇਦਾ ਸਾਡੇ ਐਗਰੀਮੈਂਟ ਦੇ ਵਿੱਚ ਲਿਖਿਆ ਹੋਇਆ ਹੈਗਾ, ਉਸ ਤੋਂ ਸਾਡਾ ਇਹ ਵਿਵਾਦ ਸ਼ੁਰੂ ਹੋਇਆ ਸੀਗਾ। ਔਰ ਅਸੀਂ ਮੰਗ ਕੀਤੀ ਸੀਗੀ ਆਪਣੇ ਮੈਨੇਜਮੈਂਟ ਅੱਗੇ ਕਿ ਸਾਨੂੰ ਜਿਹੜਾ ਵਰਕਰ ਜਿਹੜਾ ਡੀਏ ਹੈਗਾ ਇਹ ਦਿੱਤਾ ਜਾਵੇ, ਪਰ ਸਾਡੇ ਵਾਰ-ਵਾਰ ਉਹਨਾਂ ਨੂੰ ਕਹਿਣ ਦੇ ਉੱਤੇ ਸਾਨੂੰ ਆਖਰਕਾਰ ਫਿਰ ਆਪਾਂ ਨੂੰ ਅੰਦੋਲਨ ਤੋਂ ਸਾਨੂੰ ਆਉਣਾ ਪਿਆ। ਸੋ ਉਹਦੇ ਵਿੱਚ ਇਹਨਾਂ ਨੇ ਕੀਤਾ ਹੈਗਾ ਸਾਡੀ ਇਨਕੁਆਇਰੀ ਬਿਠਾ ਕੇ ਤੇ ਸਾਨੂੰ ਜਿਹੜਾ ਹੈਗਾ ਸਾਰੇ ਵਰਕਰਾਂ ਨੂੰ ਜਿਹੜਾ ਹੈਗਾ ਯੂਨੀਅਨ ਦੇ ਨੁਮਾਇੰਦੇ ਦੇ ਮੈਨੇਜਮੈਂਟ ਸੀਗੇ ਉਹਨਾਂ ਦੇ ਗੇਟ ਬੰਦ ਕਰ ਦਿੱਤੇ ਗਏ ਹੈਗੇ ਆ। ਜਦੋਂ ਕਿ ਜਦ ਕਿ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਮਿਨੀਮਮ ਸਕੇਲ ਜਿਹੜਾ ਹੈਗਾ ਉਹ ਹਜੇ ਤੱਕ ਸਾਨੂੰ ਨਹੀਂ ਮਿਲਿਆ ਹੈਗਾ। ਅਸੀਂ ਏਐਲਸੀ ਸਾਹਿਬ ਦੇ ਕੋਲ ਸਾਡੇ ਬਹੁਤ ਸਾਰੀ ਆਪਣੀਆਂ ਇੱਕ ਕੰਸੀਲੀਏਸ਼ਨ ਹੋਈ ਸਾਡੀ, ਇਹਦੇ ਬੈਠਕਾਂ ਹੋਈਆਂ ਹੈਗੀਆਂ, ਇਹਦੇ ਵਿੱਚ ਵੀ ਸਾਨੂੰ ਜਿਹੜੇ ਵਰਕਰਾਂ ਦਾ ਸਾਡਾ ਡੀਏ ਬਣਦਾ ਹੈਗਾ, ਬਕਾਇਦਾ ਏਐਸਸੀ ਸਾਹਿਬ ਨੇ ਆਖਿਆ ਕਿ ਤੁਹਾਡੇ ਵਰਕਰਾਂ ਦੀ ਤਨਖਾਹ ਘੱਟ ਹੈਗੀ ਆ। ਮੈਨੇਜਮੈਂਟ ਨੂੰ ਦੱਸਿਆ ਗਿਆ ਹੈ ਕਿ ਇਹਨਾਂ ਦੀ ਬੇਸਿਕ ਜਿਹੜੀ ਪੂਰੀ ਕੀਤੀ ਜਾਵੇ, ਪਰ ਫਿਰ ਵੀ ਹਜੇ ਤੱਕ ਵੀ ਤੁਸੀਂ ਏਐਸਸੀ ਸਾਹਿਬ ਨੂੰ ਇਸ ਕੁਐਸਚਨ ਆਪਣਾ ਪੁੱਛਿਓ, ਹਜੇ ਤੱਕ ਵੀ ਉਹਨਾਂ ਦੀ ਜਿਹੜੀ ਹੈਗੀ ਆ ਬੇਸਿਕ ਇਹਨਾਂ ਨੇ ਪੂਰੀ ਨਹੀਂ ਕੀਤੀ ਹੈਗੀ ਹੈਗੀ ਆ। ਔਰ ਇੱਕ ਨਵਾਂ ਇਹਨਾਂ ਨੇ ਆਪਣਾ ਇੱਕ ਆਪਣਾ ਜਿਹੜਾ ਨਵਾਂ ਐਗਰੀਮੈਂਟ ਜੋ ਕਿ ਸਾਡਾ ਖਤਮ ਹੋ ਰਿਹਾ ਹੈਗਾ ਦੋ ਹਜ਼ਾਰ ਚੌਵੀ ਨੂੰ, ਉਹ ਸਾਡੀ ਨੌਲੇਜ ਦੇ ਵਿੱਚ ਸਾਡੇ ਵਰਕਰਾਂ ਤੋਂ ਪਤਾ ਲੱਗਾ ਹੈਗਾ ਕਿ ਕਿਉਂਕਿ ਜਦੋਂ ਇਹਨਾਂ ਨੇ ਐਗਰੀਮੈਂਟ ਕਰਕੇ ਰਾਤ ਨੂੰ ਅੱਧੀ ਰਾਤ ਨੂੰ ਦਸ ਗਿਆਰਾਂ ਕੁ ਵਜੇ ਨਾਲ ਇਹਨਾਂ ਨੇ ਸ਼ਰਾਬ ਦੇ ਵਿੱਚ ਆਪਣੇ ਧੁੱਤ ਹੋਏ ਸੀ, ਜਿਹੜੇ ਆਪਣੇ ਨਾਲ ਇਹਨਾਂ ਦੇ ਮੈਨੇਜਮੈਂਟ ਦੇ ਕੁਝ ਨਾਲ ਕਰਮਚਾਰੀ, ਉਹਨਾਂ ਨੇ ਜਦੋਂ ਜਾ ਕੇ ਧੱਕੇਸ਼ਾਹੀ ਦੇ ਨਾਲ ਉਹਨਾਂ ਬੰਦੇ ਦੇ ਸਾਈਨ ਕਰਵਾਏ ਤੇ ਉਹਨਾਂ ਨੇ ਆਣ ਕੇ ਸਾਨੂੰ ਇਹ ਦੱਸਿਆ ਹੈਗਾ ਕਿ ਮੈਨੇਜਮੈਂਟ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਆ, ਸਾਡੇ ਤੇ ਐਗਰੀਮੈਂਟ ਥੋਪਣ ਡਈ ਹੈਗੀ ਆ, ਜਦ ਕਿ ਉਹ ਐਗਰੀਮੈਂਟ ਵਾਸਤੇ ਸਾਡੇ ਕੋਲ ਹਾਲੇ ਵੀਹ ਤੋਂ ਪੱਚੀ ਦਿਨ ਪਏ ਹੈਗੇ ਆ, ਜਦੋਂ ਕਿ ਆਪਣੇ ਲਾਅ ਦੇ ਵਿੱਚ ਹੈ ਕਿ ਪੰਦਰਾਂ ਦਿਨ ਪਹਿਲਾਂ ਅਸੀਂ ਆਪਣਾ ਜਿਹੜਾ ਮੰਗ ਪੱਤਰ ਦੇ ਸਕਦੇ ਹਾਂ, ਹਾਲੇ ਕਿ ਉਹਦੇ ਵੀਹ ਆਪਣੇ ਦਿਨ ਅੱਜ ਦੀ ਡੇਟ ਦੇ ਵਿੱਚ ਪਏ ਹੈਗੇ ਆ।
ਉਹ ਤੁਹਾਡੀ ਐਗਰੀਮੈਂਟ ਹੋਇਆ ਵਾ?
ਤੇ ਸੋ ਸਾਡੇ ਨਾਲ ਮੈਨੇਜਮੈਂਟ ਬਹੁਤ ਧੱਕਾ ਕਰ ਰਹੀ ਆ। ਤੇ ਮੇਰੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਹੈਗੀ ਆ ਕਿ ਭਗਵੰਤ ਮਾਨ ਜੀ, ਤੁਸੀਂ ਬਹੁਤ ਨੇਕ ਆ ਤੇ ਇਸ ਫੈਕਟਰੀ ਦੇ ਵਿੱਚ ਬਹੁਤ ਧੱਕੇਸ਼ਾਹੀ ਹੋ ਰਹੀ ਆ, ਠੇਕੇਦਾਰੀ ਵਧੀ ਜਾ ਰਹੀ ਹੈਗੀ ਆ ਤੇ ਇੱਥੇ ਠੇਕੇਦਾਰਾਂ ਦਾ ਵੀ ਘਾਣ ਬਹੁਤ ਹੋ ਰਿਹਾ ਹੈਗਾ ਆ। ਠੇਕੇਦਾਰਾਂ ਦੀਆਂ ਦਿਹਾੜੀਆਂ ਤੀਹ ਲੱਗਦੀਆਂ ਹੈਗੀਆਂ ਤੇ ਉਹਨਾਂ ਨੂੰ ਪੰਦਰਾਂ ਸੋਲਾਂ ਦਸ ਦਿਹਾੜੀਆਂ ਉਹਦੀਆਂ, ਕੋਈ ਕੈਮਰੇ ਦੇ ਤੁਹਾਡਾ ਮੂੰਹ ਨਹੀਂ ਆਇਆ, ਕੋਈ ਤੁਹਾਡਾ ਸੰਸਾਰ ਨਹੀਂ ਆਇਆ। ਇਸ ਤਰੀਕੇ ਦੇ ਨਾਲ ਇਸ ਫੈਕਟਰੀ ਦੇ ਵਿੱਚ ਬਹੁਤ ਧੱਕੇਸ਼ਾਹੀ ਹੋ ਰਹੀ ਹੈਗੀ ਆ ਤੇ ਸਾਡੀ ਹੁਣ ਇੱਥੇ ਪ੍ਰਸ਼ਾਸਨ ਕੋਲ ਵੀ ਆਉਂਦੇ ਆ ਤੇ ਸਾਡੀ ਇੱਥੇ ਵੀ ਸੁਣਵਾਈ ਨਹੀਂ ਹੋ ਰਹੀ ਹੈਗੀ ਆ। ਸੋ ਮੇਰੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਆ ਕਿ ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਜਿੰਨੇ ਵੀ ਵਰਕਰ ਕੱਢੇ ਹੈਗੇ ਆ ਉਹਨਾਂ ਨੂੰ ਡਿਊਟੀ ਤੇ ਬਹਾਲ ਕੀਤਾ ਜਾਵੇ ਤੇ ਜੋ ਵਰਕਰਾਂ ਦੀਆਂ ਡਿਮਾਂਡਾਂ ਮੰਗ ਪੱਤਰ ਅਸੀਂ ਡੀਸੀ ਸਾਹਿਬ ਨੂੰ ਦੇ ਕੇ ਆਏ ਹੈਗੇ ਆ ਤੇ ਸੋ ਸਾਡੇ ਉਹਦੇ ਉੱਤੇ ਏਐਸਸੀ ਸਾਹਿਬ ਬਹਿ ਕੇ ਤੇ ਮੈਨੇਜਮੈਂਟ ਬਹਿ ਕੇ ਤੇ ਸਾਡੀਆਂ ਉਹ ਵਰਕਰ ਦੀਆਂ ਡਿਮਾਂਡਾਂ ਜਿਹੜੀਆਂ ਉਹ ਪੂਰੀਆਂ ਕਰਨ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਜਗਜੀਤ ਸਿੰਘ ਵਾਲੀਆ, ਸੀਨੀਅਰ ਮੀਤ ਪ੍ਰਧਾਨ ਇੰਟੈਕ ਹਮੀਰਾ।
ਤੁਸੀਂ ਅੱਜ ਆਪਣੀ ਯੂਨੀਅਨ ਦੇ ਸਾਥੀਆਂ ਨਾਲ ਜ਼ਿਲ੍ਹਾ ਪ੍ਰਸ਼ਾਸਨ ਦਫ਼ਤਰ ਵਿਖੇ ਆਏ ਹੋ, ਕੀ ਤੁਹਾਡੀਆਂ ਮੰਗਾਂ ਹਨ?
ਸਾਡੀਆਂ ਵੇਖੋ ਜੀ, ਪਿਛਲੇ ਦੋ ਹਜ਼ਾਰ ਬਾਈ ਦੇ ਵਿੱਚ ਸਾਡਾ ਐਗਰੀਮੈਂਟ ਫੈਕਟਰੀ ਨਾਲ ਹੋਇਆ ਸੀ ਤੇ ਉਹਦੇ ਵਿੱਚ ਇਹਨਾਂ ਨੇ ਜੋ ਸਾਡੇ ਨਾਲ ਲਿਖ ਲਿਖਾਈਆ ਕੀਤਾ, ਉਹਦੇ ਵਿੱਚ ਮੁੱਕਰ ਕੇ ਡੀਏ ਦੀ ਕਿਸ਼ਤ ਸਾਨੂੰ ਆਈ ਭਗਵੰਤ ਮਾਨ ਸਰਕਾਰ ਵੱਲੋਂ। ਜਦੋਂ ਡੀਏ ਦੀ ਕਿਸ਼ਤ ਆਈ ਮੰਗੀ ਤੇ ਇਹਨਾਂ ਸਾਨੂੰ ਪਹਿਲਾਂ ਵੇਲਾ ਜਦੋਂ ਅਸੀਂ ਡੀਏ ਦੀ ਕਿਸ਼ਤ ਮੰਗੀ ਤੇ ਕਹਿ ਰਹੇ ਵੀ ਸਾਡੇ ਕੋਲ ਪੈਸੇ ਹੈ ਨਹੀਂ, ਤੁਹਾਡੀ ਤਨਖਾਹਾਂ ਜ਼ਿਆਦੀਆਂ, ਅਸੀਂ ਨਹੀਂ ਦੇ ਸਕਦੇ। ਅਸੀਂ ਅੰਦੋਲਨ ਸ਼ੁਰੂ ਕਰ ਦਿੱਤਾ ਤੇ ਜੋ ਅੰਦੋਲਨ ਅੱਠ ਦਿਨ ਸਾਡਾ ਚੱਲਿਆ ਤੇ ਸਾਡੇ ਇਹ ਆਪਣੇ ਲਾਲ ਚੰਦ ਲਾ ਵਿਸ਼ਵਾਸ ਜੀ, ਐਸਡੀਐਮ ਸਾਹਿਬ, ਏਐਸਸੀ ਸਾਹਿਬ, ਐਸਐਚਓ ਸੁਭਾਨਪੁਰ, ਸਾਰਿਆਂ ਨੇ ਬਹਿ ਕੇ ਸਾਡਾ ਰਾਜੀਨਾਮਾ ਕਰਾਤਾ ਐਸ ਐਸਪੀਡੀ ਸਾਹਿਬ ਬਲੀ ਸਾਹਿਬ ਨੇ, ਤੇ ਵੀ ਇਹ ਬੰਦਿਆਂ ਨੂੰ ਅੰਦਰ ਬਹਾਲ ਕਰ ਦਿਓ, ਜਿਹੜੀਆਂ ਮੰਗਾਂ ਇਹਨਾਂ ਦੇ ਦਿਓ। ਤੇ ਅਸੀਂ ਸਾਰੀਆਂ ਮਰ ਕੇ ਇਹਨਾਂ ਦੀ ਗੱਲ ਸੁਣ ਕੇ ਪ੍ਰਸ਼ਾਸਨ ਵੀ ਅਸੀਂ ਮਰ ਕੇ ਆਪਣੀਆਂ ਇਹਨਾਂ ਦੇ ਵਿਸ਼ਵਾਸ ਦੇ ਅੰਦਰ ਚੱਲ ਗਏ ਆ। ਮੁੜ ਕੇ ਇਹਨਾਂ ਨੇ ਇਨਕੁਆਰੀ ਸਾਡੇ ਬਿਠਾ ਦਿੱਤੀ, ਜਦ ਕਿ ਪ੍ਰਸ਼ਾਸਨ ਨੇ ਇਹ ਗੱਲ ਕਿਹਾ ਸੀ ਕਿ ਇਸ ਤੋਂ ਬਾਅਦ ਕੋਈ ਇਨਕੁਆਰੀ ਨਹੀਂ ਹੋਏਗੀ ਔਰ ਸਾਰੇ ਪੈਸੇ ਦਿੱਤੇ ਜਾਣਗੇ। ਇਹਨਾਂ ਸਾਨੂੰ ਪੈਸੇ ਦੇਣ ਦੀ ਬਜਾਏ ਸਾਨੂੰ ਇਹਨਾਂ ਗੇਟ ਬੰਦ ਕਰਤੇ। ਗੇਟ ਜੇ ਬੰਦ ਕਰ ਦਿੱਤੇ ਆ ਤੇ ਅਸੀਂ ਇੱਕ ਸਾਲ ਤੋਂ ਬਾਹਰ ਹੀ ਆ। ਤੇ ਇਹਨਾਂ ਅੱਜ ਤੋਂ ਅੱਜ ਚਾਰ ਪੰਜ ਦਿਨ ਪਹਿਲਾਂ ਛੇ ਮਾਰਚ ਨੂੰ ਇਹਨਾਂ ਨੇ ਆਪਣੇ ਕੁਝ ਸ਼ਰਾਰਤੀ ਅਨਸਰ ਨਾਲ ਲੈ ਕੇ ਆਪਣਾ ਨਵਾਂ ਐਗਰੀਮੈਂਟ ਤਿਆਰ ਕਰਤਾ।
ਅਠਾਰਾਂ ਇੱਕ ਦਾ ਤਿਆਰ ਕਰ ਦਿੱਤਾ ਵੀ ਇਹਨਾਂ ਜ਼ਬਰਦਸਤੀ ਰਾਤ ਨੂੰ ਸ਼ਰਾਬ ਪੀ ਕੇ ਪ੍ਰਸ਼ਾਸਨ ਦੇ ਬੰਦੇ ਮੈਨੇਜਮੈਂਟ ਦੇ ਤੇ ਕੋਈ ਗੁੰਡੇ ਇਹਨਾਂ ਨਾਲ ਲੈ ਕੇ ਜ਼ਬਰਦਸਤੀ ਸਾਨੂੰ ਸਾਢੇ ਬਾਰਾਂ ਹਜ਼ਾਰ ਫੋਨ ਆਇਆ ਕਿ ਸਾਡੇ ਕੋਲ ਜ਼ਬਰਦਸਤੀ ਕਰਾਇਆ। ਅਸੀਂ ਅਸੀਂ ਇਸ ਬਾਰੇ ਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ ਵੀ ਅੱਗੇ ਮੰਗ ਪੱਤਰ ਦੇਣ ਲੱਗੇ ਹਾਂ ਕਿ ਇਹ ਧੱਕੇਸ਼ਾਹੀ ਸਾਡੇ ਨਾਲ ਹੋ ਰਹੀ ਹੈ, ਕਿਰਪਾ ਕਰਕੇ ਸਾਡੀ ਮਦਦ ਕਰੋ। ਏਐਸਸੀ ਸਾਹਿਬ ਸਾਡੀ ਸੁਣਵਾਈ ਨਹੀਂ ਕਰ ਰਹੇ, ਅਸੀਂ ਉਹਨਾਂ ਕੋਲ ਵੀ ਅੱਜ ਜਾ ਰਹੇ ਹਾਂ। ਵੱਡੇ ਘਰਾਣੇ ਸੁਣਵਾਈ ਕਰ ਰਹੇ ਕਿਉਂਕਿ ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਕਰਦੇ। ਸਾਢੇ ਬਾਰਾਂ ਸੌ ਬੰਦੇ ਹੁਣ ਤੱਕ ਸਾਡੇ ਕੋਲ ਸਾਈਨ ਆ ਚੁੱਕੇ ਨੇ ਤੇ ਟੋਟਲ ਦੋ ਸੌ ਪੰਜਾਹ ਬੰਦੇ ਨੇ, ਸਾਢੇ ਬਾਰਾਂ ਸੌ ਬੰਦੇ ਨੇ ਸਾਡੇ ਕੋਲ ਆਪਣੀ ਸਹਿਮਤੀ ਦਿੱਤੀ ਹੈ ਕਿ ਨਵਾਂ ਐਗਰੀਮੈਂਟ ਕੀਤਾ ਜਾਵੇ।
ਸੰਘਰਸ਼ ਕਰਨ ਨੂੰ ਮਜਬੂਰ ਹੋਵਾਂਗੇ।
ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਅਸੀਂ ਵਰਕਰ ਨਾਲ ਲੈ ਕੇ ਫੈਕਟਰੀ ਦੇ ਅੱਗੇ ਸੰਘਰਸ਼ ਕਰਾਂਗੇ। ਇੰਨੀਆਂ ਗੱਲਾਂ ਨਾਲ ਕਰਕੇ ਹੁਣ ਸੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।